ਹਾਂਜੀ, ਤੁਸੀਂ ਦੇਖ ਹੀ ਲਿਆ ਅੱਜ ਦੇ ਵਲੌਗ 'ਚ ਕੀ ਕੀ ਹੋਣ ਲੱਗਾ ਹੈ, ਤੇ ਸ਼ੁਰੂ ਕਰੀਏ ਫਿਰ ਵਲੌਗ। ਚਲੋ ਆਜੋ ਫਿਰ। ਉਮੀਦ ਕਰਦਾ ਤੁਸੀਂ ਵੀ ਠੀਕ ਨਹੀਂ ਹੋ ਠੀਕ ਹੋਵੋਗੇ ਠੀਕ ਹੋਵੋਗੇ। ਤੇ ਮੈਂ ਇੱਕ ਹੋਰ ਚੀਜ਼ ਮੰਗਾਈ ਹੈ, ਮਤਲਬ ਰੂਮ ਵਧੀਆ ਲੱਗਦਾ ਵਾ ਨਾ। ਸੱਚ ਮੈਂ ਕਿਹਾ ਸੀ ਨਾ ਚੇਂਜ ਕਰਾਉਂਗਾ, ਹਾਂ ਕਰਾ ਲਈ ਚੇਂਜ। ਹੁਣ ਸੋਹਣਾ ਲੱਗ ਰਿਹਾ ਨਾ? ਐਨ ਜਲੂਸ ਕੱਢਿਆ ਹੋਇਆ ਸੀ ਤੇ ਬੈਟਰ ਹੁਣ ਸੋਹਣੇ ਲੱਗਦੇ ਪਏ ਆ, ਚੇਂਜ ਕਰਾ ਲਏ ਆ। ਤੇ ਇੱਕ ਹੋਰ ਨਵੀਂ ਚੀਜ਼ ਲਿਆਂਦੀ ਹੈ ਮੈਂ, ਜਿਹੜੀ ਪਿੱਛੇ ਲਾਈ ਨਹੀਂ ਹੁੰਦੀ ਬੈਕਗ੍ਰਾਉਂਡ ਤੇ, ਨਾਮ ਲਿਖਿਆ ਹੁੰਦਾ ਆਪਣਾ ਲੋਕਾਂ ਨੇ ਦੀਵਾਰ ਤੇ, ਨਿਓਨ ਲਾਈਟ, ਲਾਈਟ ਜਗਦੀ ਹੁੰਦੀ ਤੇ ਆਪਣਾ ਨਾਮ ਲਿਖਿਆ ਹੁੰਦਾ, ਯੂਜ਼ਰ ਨੇਮ ਲਿਖਿਆ ਹੁੰਦਾ, ਤਾਂ ਉਹ ਮੰਗਾਇਆ ਮੈਂ। ਇਹ ਪਿਛਲੇ ਹਫਤੇ ਮੈਂ ਆਰਡਰ ਕਰਤਾ ਸੀ। ਇੱਕ ਮੇਰਾ ਯੂਜ਼ਰ ਨੇਮ ਆ ਤੇ ਇੱਕ ਲਵਿਸ਼ ਦਾ ਯੂਜ਼ਰ ਨੇਮ, ਠੀਕ ਹੈ, ਦੋ ਹੈਗੇ ਨੇ। ਤੇ ਆਪਾਂ ਉਹਨਾਂ ਨੂੰ ਖੋਲ ਕੇ ਵਿਖਾਉਂਦੇ ਆ ਥੋੜੀ ਦੇਰ 'ਚ। ਇਹ ਉਹਦੇ ਅਡੈਪਟਰ ਨੇ ਤੇ ਓਪਨ ਕਰਕੇ ਦੇਖਦੇ ਆ ਕਿੱਦਾਂ ਦੇ ਨੇ। ਵਨ ਮੋਰ ਥਿੰਗ, ਇੱਕ ਤੁਹਾਨੂੰ ਗੱਲ ਦੱਸਣੀ ਆ। ਟਫੀ ਨੂੰ ਮੈਂ ਦੇਖਦਾ ਪਿਆ ਕੱਲ ਦਾ, ਕੱਲ ਦੀ ਨਾ ਟਫੀ ਦਾ ਕਾਫੀ ਦਿਨਾਂ ਦਾ ਨਾ ਇੱਕ ਕੰਨ ਸੁੱਜਿਆ ਹੋਇਆ, ਪਤਾ ਨਹੀਂ ਕਿਉਂ ਇਹਦਾ ਕਾਫੀ ਦਿਨਾਂ ਦਾ ਇੱਕ ਕੰਨ ਸੁੱਜਿਆ ਹੋਇਆ, ਭਰਿਆ ਤੇ ਬੜੇ ਦਿਨਾਂ ਤੋਂ ਆ। ਹੁਣ ਇਹ ਵਾਲਾ ਕੰਨ ਜਿਵੇਂ ਉਹਦਾ ਨਾ ਪਤਲਾ, ਮਤਲਬ ਠੀਕ ਆ। ਦੂਸਰਾ ਕੰਨ ਜਿਹੜਾ ਹੈਗਾ ਨਾ, ਇੱਥੇ ਜਦੋਂ ਮੈਂ ਹੱਥ ਲਾਉਂਦਾ ਨਾ ਤੇ ਇਹਦੇ ਦਰਦ ਕਰਦਾ ਵਾ। ਹੁਣ ਮੈਂ ਹੱਥ ਨਹੀਂ ਲਾਉਂਗਾ, ਤੇ ਇਹ ਦੂਸਰੇ ਕੰਨ ਤੇ ਹੱਥ ਲਾਵਾਂ ਤੇ ਉਹਨੂੰ ਦਰਦ ਕਰਦੀ। ਤੇ ਇੱਕੋ ਹੁਣ ਮੈਂ ਮਤਲਬ ਕਾਫੀ ਦਿਨਾਂ ਤੋਂ ਹੋਗਾ ਤੇ ਮੈਂ ਇਗਨੋਰ ਕੀਤਾ, ਮੈਂ ਕਿਹਾ ਚੱਲ ਹੋ ਜਾਏਗਾ, ਕਿਉਂਕਿ ਪਹਿਲੇ ਵੀ ਇੱਕ ਵਾਰੀ ਹੋਇਆ ਸੀ, ਮੈਂ ਕਿਹਾ ਚੱਲ ਵੈਸੇ ਹੀ ਹੋਇਆ ਹੋਣਾ, ਤੇ ਮੈਂ ਧਿਆਨ ਨਹੀਂ ਦਿੱਤਾ, ਮੇਰੀ ਗਲਤੀ। ਪਰ ਕੱਲ੍ਹ ਤੋਂ ਮੈਂ ਵੇਖਿਆ ਵਾ ਵੀ ਟਫੀ ਨਾ ਇੱਕੋ ਇਸੇ ਪਾਸੇ ਤੇ ਲੇਟਦੀ ਪਈ ਆ, ਦੂਸਰਾ ਪਾਸਾ ਨਹੀਂ ਲੈਂਦੀ ਪਈ, ਇਸੇ ਪਾਸੇ ਲੇਟਦੀ ਪਈ। ਤੇ ਜਦੋਂ ਤੁਰਦੀ ਆ ਨਾ, ਝੁੱਕ ਕੇ ਤੁਰਦੀ ਪਈ ਹੌਲੀ ਹੌਲੀ, ਬਿਲਕੁਲ ਵੀਕ ਹੋਈ ਦੀ ਆ, ਤੁਰਦੀ ਫਿਰਦੀ ਨਹੀਂ ਪਈ ਬਹੁਤਾ ਖਾਸ ਇੱਧਰ ਉੱਧਰ। ਤੇ ਇਹਦੇ ਇੱਕੋ ਦਮ ਨਾ ਇੱਕ ਜਿਵੇਂ ਦਰਦ ਛਿੜਦੀ ਨਾ, ਉੱਦਾਂ ਦੀ ਚੀਕ ਮਾਰਦੀ ਆ, ਜਿਵੇਂ ਇੱਕਦਮ ਦਰਦ ਹੁੰਦੀ ਇਹਦੇ। ਤੇ ਮੇਰੇ ਹਿਸਾਬ ਨਾਲ ਕੰਨ ਦਾ ਹੀ ਪ੍ਰੋਬਲਮ ਆ। ਹੁਣ ਮੈਂ ਡਾਕਟਰ ਨੂੰ ਫੋਨ ਕੀਤਾ ਵਾ, ਸਵੇਰ ਦਾ ਫੋਨ ਕੀਤਾ ਵੈਸੇ ਡਾਕਟਰ ਨੂੰ, ਹੁਣ ਪੌਣੇ ਦਸ ਹੋ ਗਏ ਨੇ, ਆਉਂਦੇ ਹੀ ਪਏ ਨੇ ਵੈਸੇ, ਆ ਜੇ ਤੇ ਵਧੀਆ। ਤੇ ਉਦੋਂ ਤੱਕ ਮੈਂ ਕਿਹਾ ਉਹਨੂੰ ਕੁਛ ਵਧੀਆ ਡਾਈਟ ਦੇਵਾਂ, ਤੇ ਵਾਸਤੇ ਮੈਂ ਚਿਕਨ ਲੈ ਕੇ ਆਇਆ, ਸੋਰੀ ਪੰਜੇ ਪੰਜੇ ਲੈ ਕੇ ਆਇਆ। ਤੇ ਇਹਦੇ ਵਿੱਚ ਬਟ ਸਬਜ਼ੀਆਂ ਸੁਬਜ਼ੀਆਂ ਖਾਂਦੀ ਨਹੀਂ ਇੱਕ ਤੇ ਟਫੀ ਨਾ, ਤੇ ਮੈਂ ਸੋਚਿਆ ਮਟਰ ਹੈਗੇ ਨਾ ਜਿਹੜੇ, ਇਹਨਾਂ ਵਿੱਚ ਪੀਸ ਕੇ ਤੇ ਇਹ 'ਚ ਪਾ ਦੂੰਗਾ ਪਾਣੀ 'ਚ। ਇਹ 'ਚ ਪਾਣੀ 'ਚ ਮੈਂ ਹਲਦੀ ਪਾਈ ਆ ਤੇ ਨਮਕ ਪਾਇਆ ਥੋੜ੍ਹਾ ਜਿਹਾ, ਤੇ ਇਹਨੂੰ ਉਬਾਲ ਕੇ ਤੇ ਇਹਨੂੰ ਦੇ ਦਾਂਗਾ, ਰੋਟੀ ਰਾਟੀ ਪਾ ਦਾਂਗਾ ਨਾਲ, ਹਨਾ, ਚੰਗੀ ਹੁੰਦੀ ਡਾਈਟ। ਫਿਰ ਫਾਈਨਲੀ ਦਸ ਸਾਢੇ ਦਸ ਵਜੇ ਡਾਕਟਰ ਸਾਹਿਬ ਆ ਗਏ ਤੇ ਸਭ ਤੋਂ ਪਹਿਲੇ ਤੇ ਡਾਕਟਰ ਨੇ ਇਹਦੇ ਕੰਨ 'ਚ ਸੂਈ ਮਾਰੀ ਤੇ ਮਤਲਬ ਸੂਈ ਪਾ ਕੇ ਰੇਸ਼ਾ ਕੱਢਿਆ, ਤੇ ਇੰਨਾ ਰੇਸ਼ਾ ਨਿਕਲਿਆ ਵਿੱਚੋਂ, ਮਤਲਬ ਜਿਵੇਂ ਗੁਬਾਰੇ ਵਾਂਗੂ ਕੰਨ ਫੁੱਲਿਆ ਹੋਇਆ ਸੀ ਨਾ, ਵਿੱਚੋਂ ਸਾਰਾ ਰੇਸ਼ਾ ਕੱਢਿਆ। ਉਸ ਤੋਂ ਬਾਅਦ ਉਸੇ ਕੰਨ 'ਚ ਇੰਜੈਕਸ਼ਨ ਲਾਇਆ ਇੱਕ, ਤੇ ਦੋ ਇੰਜੈਕਸ਼ਨ ਇਹਦੀ ਢੂਈ 'ਚ ਲੱਗੇ। ਤੇ ਵਿਚਾਰੀ ਨੇ ਇੰਨੀ ਚੀਕਾਂ ਮਾਰੀਆਂ, ਪਰ ਵੱਢਿਆ ਨਹੀਂ ਡਾਕਟਰ ਨੇ। ਉਹਦੇ ਮੂੰਹ ਤੇ ਕਵਰ ਪਾਇਆ ਸੀ ਵੀ ਵੱਢੇ ਨਾ, ਪਰ ਇਹਨੇ ਵੱਢਿਆ ਨਹੀਂ, ਅਗਰੈਸਿਵ ਨਹੀਂ ਹੋਈ ਜ਼ਿਆਦਾ, ਇੰਨੀ ਸਿਆਣੀ ਆ ਟਫੀ। ਰੇਸ਼ਾ ਕੱਢਿਆ, ਹੁਣ ਕੰਨ ਪਤਲਾ ਹੋ ਗਿਆ ਇੱਕਦਮ। ਤੇ ਵੈਸੇ ਤੇ ਡਾਕਟਰ ਕਹਿੰਦੇ ਵੀ ਕੱਲ੍ਹ ਤੱਕ ਮੈਨੂੰ ਦੱਸਿਓ ਸਟੇਟਸ ਕੀ ਆ, ਕੱਲ੍ਹ ਜੇ ਮਤਲਬ ਇੱਕ ਦੋ ਦਿਨ ਚੈੱਕ ਕਰ ਲਓ, ਜੇ ਫੇਰ ਤੋਂ ਕੋਈ ਪ੍ਰੋਬਲਮ ਆਈ ਦੱਸ ਦਿਓ। ਵੈਸੇ ਤੇ ਕੱਲ੍ਹ ਤੱਕ ਆਏਗੀ ਨਹੀਂ, ਕਹਿੰਦੇ ਹੋ ਜਾਣਾ ਚਾਹੀਦਾ, ਜੇ ਆਈ ਤੇ ਦੱਸ ਦਿਓ। ਹੁਣ ਤੇ ਕੰਨ ਚੋਂ ਰੇਸ਼ਾ ਨਿਕਲ ਗਿਆ, ਜੇ ਫੇਰ ਬਣਿਆ ਤੇ ਫੇਰ ਦੱਸਾਂਗਾ। ਓਕੇ।
ਲਓ ਜੀ ਮਿੱਤਰੋ, ਆਪਾਂ ਜੀ ਕਰਾਂਗੇ ਹੁਣ ਅਨਬਾਕਸਿੰਗ।
ਖੋਲੋ ਜੀ।
ਖੋਲੋ ਜੀ।
ਇਹਦੀ ਸੀਲ।
ਇਹਦੀ ਸੀਲ
ਪਾੜ ਕੇ ਰੱਖ ਦੋ।
ਪਾੜ ਕੇ ਰੱਖ ਦੋ।
थोड़ी मर्यादा रखिए।
ਪੇਸ਼ ਹੈ ਤੁਹਾਡੇ ਸਾਹਮਣੇ ਲਵਿਸ਼ ਦੇ ਨਾਂ ਦਾ, ਨੋ ਸੌਰੀ, ਲਕਸ਼ਮਣ ਦੇ ਨਾਂ ਦਾ।
ਹਾਏ ਲਕਸ਼ਮਣ, कन्हैया मेरा बड़ा भैया, मैं बलराम उसका बड़ा भैया, मैं वो लक्ष्मण। ਟੇਪ ਲੱਗੀ ਹੋਈ ਆ, ਕੀ ਲੱਗਾ ਹੈ ਗੰਦਾ। ਹੁਣ ਆਪਾਂ ਨੂੰ ਲਾ ਕੇ ਵੇਖਾਂਗੇ ਜੀ। इसको हम लगा के देखेंगे और अपना नाम खुद ही रोशन कर लेंगे। ਜਿਹੜੇ ਲੋਕ ਵੀ ਆਪਣਾ ਨਾਮ ਰੋਸ਼ਨ ਕਰਨਾ ਚਾਹੁੰਦੇ ਨੇ, ਐਦਾਂ ਕਰੋ, ਐਦਾਂ ਨਹੀਂ ਹੋਣਾ ਜੀ। ਇਹਦੀ ਕਿੱਲ ਦੀ ਮੋਰੀ ਬੜੀ ਛੋਟੀ, ਹੁਣ ਪਤਾ ਨਹੀਂ ਕਿਹੜੀ ਮੋਰੀ ਚ ਪਾਵਾਂ। ਅ- ਅ- ਹੁਣ ਆਹ ਕਿੱਲ ਵੱਡਾ ਏ, ਮੋਰੀ ਛੋਟੀ ਏ, ਹੁਣ ਪਤਾ ਨਹੀਂ ਛੋਟਾ ਕਿੱਲ ਲੈਣਾ ਪੈਣਾ। ਲਾ ਕੇ ਵੇਖੀ।
ਓ ਮਾਈ ਗੁੱਡਨੈਸ, ਹੋ ਗਿਆ ਤੇਰਾ ਨਾਂ ਰੋਸ਼ਨ।
Dear Jesus, Jesus Christ, Jesus, Jesus. ਹੁਣ ਮੇਰੇ ਬੱਚਿਆਂ ਨੇ ਮੇਰਾ ਨਾਂ ਨਹੀਂ ਰੋਸ਼ਨ ਕਰਨਾ, ਮੈਂ ਆਪਣੀ ਰੋਸ਼ਨ ਕਰ ਲਿਆ ਆਪਣਾ ਨਾਂ ਆਪੇ ਹੀ। ਲਓ ਜੀ ਮਿੱਤਰੋ, ਆਪਾਂ ਸ਼ੋਪਿੰਗ ਕਰ ਲਈ ਹੈ ਵਿਆਹ ਦੀ, ਹਿਮਾਚਲ ਜਾਣਾ ਨਾ, ਕੋਟ ਪੈਂਟ ਲੈ ਲਏ ਨੇ ਆਪਾਂ ਤੇ ਦੱਸਣਾ ਨਹੀਂ ਆ, ਬਤਾਨਾ ਨਹੀਂ ਹੈ ਕਿਸੇ ਕੋ। ਤੇ
ਦੱਸਣਾ ਉਹ ਨਾ ਕਿੱਥੋਂ ਲਿੱਤੇ, ਲਗਜ਼ਰੀ ਦੁਕਾਨਾਂ ਤੋਂ ਤੁਹਾਨੂੰ ਪਤਾ
ਨੋਟ ਦੇ ਰਖਾ ਅੰਕਲ ਦੇ ਬਲੌਗ ਸਾਡੇ।
ਕਿਹੜੇ
ਉਹ ਇਹ ਅੰਕਲ ਸਾਰੇ ਕਰੰਸੀ ਇਕੱਠੀ ਕਰਦੇ ਆ, ਸਾਰੀ ਪੁਰਾਣੀ ਤੋਂ ਪੁਰਾਣੀ।
ਬੱਲੇ ਬੱਲੇ, ਅੰਕਲ ਨੇ ਪੁਰਾਣੇ ਨੋਟ ਰੱਖੇ ਹੋਏ, ਕੀ ਬਾਤ ਹੈ, ਐਂਟੀਕ ਨੋਟ ਕਿਆ ਹੈ ਗਿਨੀਜ਼ ਬੁੱਕ ਚ, ਗਿਨੀਜ਼ ਬੁੱਕ ਚ,
ਅੰਕਲ ਦੇ ਗਿਨੀ ਰਿਕਾਰਡ ਹੈਗਾ ਜਿਹਨੀ ਬੁੱਕ 'ਚ। ਹਾਂ, ਅੰਕਲ ਦਾ ਰਿਕਾਰਡ ਹੈਗਾ। ਉਹ ਵੀ ਸਾਰੇ ਨੋਟ, ਸਾਰਾ ਰਿਕਾਰਡ ਅੰਕਲ ਦੇ ਅਖਬਾਰ 'ਚ ਫੋਟੋ ਪਾਈਆਂ ਹੋਈਆਂ।
ਕੀ ਬਾਤ ਹੈ। ਅੰਦਰ ਵੇਖਿਓ ਅੰਕਲ ਜੀ,
ਅੰਕਲ ਇੱਧਰ ਆਓ, ਬਲੌਗ ਲੈਣਾ ਤੁਹਾਨੂੰ ਉਹਨਾਂ ਨੇ।
ਕਿਆ ਓਏ ਹੋਏ ਹੋਏ ਫਿਰ।
ਉਹ ਨਾ ਲਾ, ਮੈਂ ਖਾ ਕੇ ਦੇਖ ਲੈ, ਤੇਰੇ ਸੌ ਲੱਗੇ।
ਹਾਏ ਹਾਏ, ਤੇ ਹੋਸ਼ ਹੀ ਉੱਡ ਗਏ ਤੇਰੇ ਤੇ। ਨਹੀਂ ਨਹੀਂ, ਰੁਕ ਗਿਆ ਰੁਕ ਗਿਆ ਭਰਾ।
ਵਾਹ, ਕੁਝ ਨਹੀਂ ਦੀ ਚੱਲ, ਤੇਰੇ ਤੇਰੇ ਤੇ ਯਕੀਨ ਨਹੀਂ, ਤੇਰੇ ਤੇ ਯਕੀਨ ਨਹੀਂ ਤੇ ਫਿਰ ਖਾ ਫਿਰ।
ਨਹੀਂ ਨਾ ਕਿਹਾ ਫਿਰ ਵੀਡੀਓ ਬਣਾ ਕੇ ਪਾਣੇ ਹੈਗਾ ਵਾ ਜੀ।
It was at this moment he knew he fucked up.
hello,
ਉਹ ਲੱਗਾ ਹੀ।
ਇੱਕ ਮਿੰਟ।
ਇੱਕ ਮਿੰਟ ਕਿੱਦਾਂ?
ਮੈਨੂੰ ਆ ਯਾਰ, ਮੈਨੂੰ ਮੈਨੂੰ ਦੇਖ ਮਾੜਾ ਜਿਹਾ। ਮੈਨੂੰ ਦੇਖ।
ਹੈਲੋ ਬਸ ਭਾਈ, ਦੋ ਮਿੰਟ ਬਾਜ਼ਾਰ ਆਇਆ ਜਦੋਂ ਮੈਂ ਤੁਹਾਨੂੰ ਦੇਣਾ ਜਾ ਕੇ।
ਆਪ ਹੀ ਤੋੜ, ਮਾੜਾ ਜਿਹਾ ਤੋੜੀ, ਜ਼ਿਆਦਾ ਨਾ ਤੋੜੀ।
ਹਾਂਜੀ ਹਾਂਜੀ।
ਬਸ ਇੰਨਾ ਹੀ।
ਹੈਲੋ।
ਦੱਸਣਾ ਜੀ, ਉੱਥੇ ਬਾਹਰ ਹੀ ਫੋਨ ਆ ਗਿਆ ਹੈਗਾ। ਇਹਨੇ ਫੋਨ ਕੀਤਾ ਹੁੰਦਾ ਕੁਛ।
ਹਾਂਜੀ ਹਾਂਜੀ, ਮੈਂ ਨਾ ਭਾਈ।
ਵੈਸੇ ਤੇ ਮੈਂ ਮਿਰਚ ਬੜੀ ਖਾਂਦਾ ਵਾਂ, ਦੇਖਦੇ ਆ ਕੁਛ ਕਰਦਾ ਕਿ ਨਹੀਂ। ਇੰਨਾ ਕੁ ਬੜਾ ਹੁੰਦਾ ਨਾ।
ਹਾਂ।
ਮਿਰਚ ਤੇ ਹੈਗੀ ਆ, ਪਰ ਹੋਇਆ ਨਹੀਂ ਕੁਛ ਹਜੇ।
ਹੋਏਗਾ ਤੈਨੂੰ ਨਹੀਂ ਹੋਣਾ। ਅਵਾੜ ਵੇਖੋ ਪਾ ਕੇ।
ਰੋਟੀ ਸਬਜ਼ੀ ਨਹੀਂ ਬਣਾਈ?
ਆਹ ਰੋਟੀ ਬਣੀ।
ਖਾਣੀ ਕਿਹਦੇ ਨਾਲ?
ਚਾਰ ਨਾਲ।
ਕਿਉਂ? ਹੇ ਹੇ ਦੱਸੋ।
ਆ ਚੱਲਿਆ ਲੈ।
ਕੀ?
ਕੀ ਪਤਾ ਕੀ ਲਿਆਂਦਾ।
ਬਾਹਰੋਂ ਲਿਆਣੀ ਅੱਜ ਵੀ? ਰੋਜ਼ ਬਾਹਰੋਂ ਖਾਣੀ?
ਹੋਰ।
ਕਿਉਂ?
ਫਿਰ ਆਪ- ਆਪਾਂ ਨੂੰ ਠੰਡ ਲੱਗਣ ਡਈ ਦੀ ਆ, ਨਹੀਂ ਬਣਦੀ ਰੋ- ਰੋਟੀ ਬਣਾਤੀ ਹੈ।
ਠੀਕ ਹੈ। ਫੇਰ ਤੁਸੀਂ ਕਹਿਣਾ ਤੁਹਾਡੇ ਲੀਵਰ ਕਿੱਦਾਂ ਫੈਟੀ ਹੋਏ। ਹੁਣ ਮੈਂ ਕੱਪੜੇ ਧੋਂਦਾ ਪਿਆ ਸੀ ਤੇ ਹੁਣ ਮੈਂ ਕੱਪੜੇ ਧੋਊਂਗਾ ਕਿ ਸਬਜ਼ੀ ਲੈ ਕੇ ਜਾਊਂਗਾ। ਕੱਪੜੇ ਧੋਂਦੇ ਧੋਂਦੇ ਛੱਡ ਕੇ ਤੇ ਹੁਣ ਮੈਂ ਸਬਜ਼ੀ ਲੈ ਕੇ ਆਊਂਗਾ, ਫਿਰ ਬਾਅਦ ਚ ਆਪਣਾ ਕੰਮ ਵੀ ਕਰੂੰਗਾ। ਸਮਝ ਨਹੀਂ ਆਉਂਦੀ ਕੀ ਕਰਾਂ ਭਰਾਵਾ। ਕੱਪੜੇ ਧੋਊਂਗਾ, ਸਬਜ਼ੀ ਲੈ ਕੇ ਆਣੀ, ਫਿਰ ਆਪਣਾ ਕੰਮ ਕਰਨਾ, ਜੋ ਵੀ ਆ ਵੀਡੀਓ ਬਣਾਉਣੀ ਆ, ਜੋ ਵੀ ਕੋਈ ਹੋਰ ਕੰਮ ਕਰਨਾ। ਮਤਲਬ ਐ ਐ ਐ ਹੁਣ ਠੀਕ ਹੈ ਟਫੀਏ? ਇੰਜੈਕਸ਼ਨ ਲਾ ਕੇ ਠੀਕ ਹੋ ਗਈ ਟਫੀ ਉਸ ਦਿਨ ਤੇ। ਹਾਂ, ਨਹੀਂ ਤੇ ਇਹਦਾ ਰਾਈਟ ਵਾਲਾ ਕੰਨ ਫੁੱਲਿਆ ਪਿਆ ਸੀ ਪੂਰਾ, ਹੁਣ ਤੇ ਪਤਲਾ ਹੋ ਗਿਆ ਥੋੜਾ। ਉਸ ਦਿਨ ਤੇ ਬੈਠੀ ਹੋਈ ਸੀ, ਹਿੱਲੀ ਨਹੀਂ ਦੋ ਦਿਨ, ਮਤਲਬ ਹਾਂ ਆਲਮੋਸਟ ਦੋ ਦਿਨ ਬੈਠੀ ਰਹੀ ਉੱਥੇ, ਲੇਟੀ ਰਹੀ ਬਸ ਆਪਣੀ ਜਗ੍ਹਾ ਤੇ, ਹਿੱਲਦੀ ਨਹੀਂ ਪਈ। ਟੀਕਾ ਲੱਗਾ ਦ- ਉਹਨੂੰ ਤੇ ਚਾਰ ਟੀਕੇ ਲੱਗੇ, ਦੋ ਕੰਨ 'ਚ ਤੇ ਦੋ ਢੂਈ ਦੇ। ਤੇਰੇ ਢੂਈ ਤੇ ਟੀਕਾ ਲੱਗਾ ਸੀ, ਢੂਈ ਤੇ। ਇੱਥੇ ਟੀਕਾ ਲੱਗਾ ਸੀ ਤੇਰੇ? ਹੈਂ, ਇੱਥੇ ਲੈ। ਆਹ ਵਾਲੀ ਮਸਤ ਹੋ ਜਾਂਦੀ ਵੇਖ ਖੁਰਕ ਕਰਾ ਕੇ, ਤੇ ਖੁਰਕ ਕਰਾ ਕੇ ਖੁਸ਼ੀ ਹੈ। ਲਓ ਜੀ ਮਿੱਤਰੋ, ਆ ਗਏ ਆ ਜੀ ਆਪਾਂ Computer ਲੈਣ। ਕੀ ਲੈਣ?
Computer.
Computer ਕੀ ਹੁੰਦਾ?
ਜਿਹਦੇ ਚ ਕੰਮ ਕਰੀਦਾ ਹੁੰਦਾ, ਗੇਮਾਂ ਖੇਡੀਆਂ ਦੀਆਂ।
ਨਹੀਂ, ਕਹਿ Computer Computer ਹੈ ਜੀ।
ਕੀ?
Computer Computer ਹੈ ਜੀ।
Computer Computer ਹੈ ਜੀ।
Computer क्या है?
Computer Computer ਹੀ ਹੈ।
ਕਾਹਦੇ ਵਾਸਤੇ ਲੈਣੇ ਆਪਾਂ Computer?
ਲਾਈਟਾਂ ਕਰਾਉਣ ਵਾਸਤੇ।
ਲਾਈਟਾਂ ਕਰਾਉਣ ਵਾਸਤੇ। ਕਿਉਂ ਜੀ? ਬਿਲਕੁਲ ਬਿਲਕੁਲ, ਸ਼ੋਅ ਆਫ ਕਰਨ ਲਈ ਅਸੀਂ ਫੁਕਰੇ ਹੈਗੇ ਹਾਂ।
ਹਾਂ ਜੀ, ਅਸੀਂ ਫੁਕਰੇ ਹੀ ਹਾਂ।
ਪਰ ਇਹ Pc ਬੜਾ ਮਹਿੰਗਾ ਬਣਾਉਂਦੇ ਆਪਾਂ। ਜ਼ਿੰਦਗੀ 'ਚ ਪਹਿਲੀ ਵਾਰੀ ਇੰਨਾ ਮਹਿੰਗਾ Pc ਬਣਵਾਉਣ ਲੱਗਾ ਮੈਂ। ਕਿੰਨਾ ਮਹਿੰਗਾ?
ਓਕੇ, ਸਭ ਤੋਂ ਪਹਿਲੇ ਤੇ ਆ ਜਾਂਦਾ ਇਹਦਾ ਮਦਰਬੋਰਡ, ਜਿਹਦੇ ਉੱਤੇ ਸਾਰਾ ਸਮਾਨ ਆਉਣਾ ਹੈ। ਉਹ ਮੈਂ ਪਵਾਇਆ ਹੈ ਐਮ ਐਸ I the X six seventy E Gaming Plus ਦਾ, ਜਿਹਦੀ ਕੋਸਟ ਹੈ ਥਰਟੀ ਥਾਊਸੈਂਡ ਅਰਾਊਂਡ। ਉਸ ਤੋਂ ਬਾਅਦ ਆ ਜਾਂਦਾ ਆਪਣਾ ਗ੍ਰਾਫਿਕ ਕਾਰਡ। ਗ੍ਰਾਫਿਕ ਕਾਰਡ ਮੇਰਾ ਹੈਗਾ ਐਸਰੋਕ ਚੈਲੰਜਰ ਦਾ ਅਠੱਤਰ ਸੌ ਐਕਸ ਟੀ, ਜਿਹਦੀ ਕੋਸਟ ਆ ਫਿਫਟੀ ਥਾਊਸੈਂਡ। ਗ੍ਰਾਫਿਕ ਕਾਰਡ ਜਿੰਨਾ ਵੱਡਾ ਉਨਾ ਵਧੀਆ, ਮਤਲਬ ਜਿੰਨਾ ਵਧੀਆ ਗ੍ਰਾਫਿਕ ਕਾਰਡ ਹੋਏਗਾ, ਉਨੇ ਵਧੀਆ ਗ੍ਰਾਫਿਕ 'ਤੇ ਗੇਮਾਂ ਚੱਲਣਗੀਆਂ ਜਾਂ ਜੋ ਵੀ ਮੇਰਾ ਗ੍ਰਾਫਿਕਸ ਦਾ ਕੰਮ ਹੁੰਦਾ। ਜੇ ਆਪਾਂ ਪ੍ਰੋਸੈਸਰ ਦੀ ਗੱਲ ਕਰੀਏ, ਪ੍ਰੋਸੈਸਰ ਇਹਨੂੰ ਪਿਆ A M D Ryzen nine, ਜਿਹਦੀ ਕੋਸਟ ਅਰਾਊਂਡ ਸਿਕਸਟੀ ਥਾਊਸੈਂਡ। ਫਿਰ ਆ ਗਈ ਆਪਣੀ ਰੈਮ, ਉਹ ਮੈਂ ਪਵਾਈ ਆ ਸਿਕਸਟੀਨ ਜੀ ਬੀ, ਜੋ ਕਿ ਹੈਗੀ ਅਰਾਊਂਡ ਟਵੈਲਵ ਥਾਊਸੈਂਡ। ਫਿਰ ਇਹਦਾ ਲਿਕੁਇਡ ਕੂਲਰ ਪਾਇਆ ਬਵੰਜਾ ਸੌ ਦਾ। ਇਹਦਾ ਕੈਬੀਨੇਟ ਹੈਗਾ ਚਾਰ ਹਜ਼ਾਰ ਦਾ ਅਤੇ ਪਾਵਰ ਸਪਲਾਈ ਇਹਦੀ ਆਈ ਸਿਕਸਟੀ ਫਾਈਵ ਹੰਡਰਡ ਸਮਥਿੰਗ। ਫਿਰ ਆ ਗਈ ਆਪਣੀ ਐਸ ਐਸ ਡੀ, ਇਹ ਵੀ ਥ੍ਰੀ ਥਾਊਸੈਂਡ ਸਮਥਿੰਗ ਦੀ। ਅਤੇ ਮੋਨੀਟਰ ਵਗੈਰਾ ਹਜੇ ਆਉਣਾ ਵਾ, ਉਹਦੇ ਖਰਚੇ ਅਲੱਗ ਹੋਣਗੇ। ਬਾਕੀ ਹਾਰਡ ਡਿਸਕ ਅਤੇ ਹੋਰ ਛੋਟੀ ਮੋਟੀ ਚੀਜ਼ਾਂ ਤਿੰਨ ਚਾਰ ਹਜ਼ਾਰ ਦੀਆਂ, ਉਹ ਅਲੱਗ। ਬਾਕੀ ਅਗਰ ਤੁਸੀਂ ਚਾਹੁੰਦੇ ਹੋ ਮੈਂ ਡਿਟੇਲ ਵਿੱਚ ਸਾਰਾ ਸਮਾਨ ਦੱਸਿਆ ਵੀ ਇਹ 'ਚ ਕੀ ਕੀ ਪਿਆ, ਉਹਦੀ ਮੈਂ ਅਲੱਗ ਵੀਡੀਓ ਡਿਟੇਲ 'ਚ ਕੱਢ ਦੇਵਾਂਗਾ ਅਗਰ ਤੁਸੀਂ ਕਹੋਗੇ। ਤੇ ਬਾਕੀ ਕਹਿਣ ਦਾ ਮਤਲਬ ਸਾਡਾ ਖਰਚਾ ਲਗਭਗ ਦੋ ਲੱਖ ਦੇ ਲਾਗੇ ਚਾਗੇ ਪਹੁੰਚ ਹੀ ਗਿਆ ਹੈ। ਗਾਈਜ਼ ਵੀਰੇ, ਦੱਸਿਓ ਜਰਾ ਕਿਹੜੀ ਵਧੀਆ ਲੱਗਣ ਦੀ ਕੈਬੀਨੇਟ ਆ। ਸਾਰਾ ਸਮਾਨ ਇਹ 'ਚ ਪੈਣਾ ਜੀ। ਹੁਣ ਦੱਸੋ, ਆਹ ਵਧੀਆ ਕਿ ਆਹ ਵਧੀਆ?
ਹੁਣ ਵੇਚਣ ਦੇ ਦੁਕਾਨ?
ਇਹਦੇ ਚਿੱਟੇ ਵੱਖੇ, ਇਹ ਕਾਲਾ। ਗੋਰੇ ਨੂੰ ਲਈਏ ਕਿ ਕਾਲੇ ਨੂੰ? ਦੱਸੋ। ਇੱਧਰੋਂ ਟਰਾਂਸਪੇਰੈਂਟ ਹੈਗਾ ਜੇ, ਆ ਵੀ ਟਰਾਂਸਪੇਰੈਂਟ ਹੀ ਆ। ਦੱਸੋ ਕਿਹੜਾ ਵਧੀਆ ਲੱਗਣ ਦਿਆ? ਕਿਹੜਾ ਹੈਗਾ ਭਾਈ ਉਹ? ਇਹ ਇਹਦੀ ਲਾਈਟਾਂ ਚੇਂਜ ਹੋਣਗੀਆਂ। ਇਹ ਬਲੈਕ ਵਾਲਾ ਠੀਕ ਹੈ, ਇਹ ਬਲੈਕ ਵਾਲਾ ਜੀ। ਫਿਰ ਲਾਈਟਾਂ ਤੂੰ ਕਰਾ ਹੀ ਦੇਣੀਆਂ।
ਲਾਈਟਾਂ ਹੀ ਤੇ ਕਰਾਉਣੀਆਂ ਨੇ, ਹੋਰ ਕਰਾਉਣਾ ਕੀ?
ਹਾਂ।
ਰਾਤੀ ਅੱਛਾ, ਰਾਤੀ ਚਾਬੀ ਲੈਣ ਗਿਆ ਸੀ।
ਹਾਂ, ਲੱਗੇ। ਉਹ ਵੇਲਾ ਆਈ।
ਇੱਦਾਂ ਚੱਲੀਆਂ ਲਾਈਟਾਂ।
ਚੈੱਕ ਕਰੋ।
ਉਹ ਵਾਲੀ ਵੀ ਲਾ ਕੇ ਵੇਖੀਏ ਹਨਾ। ਸੇਮ ਹੀ ਆ ਹਨਾ, ਲਾਈਟਾਂ ਤਾਂ ਸੇਮ ਹੀ ਆ, ਬੋਡੀ ਦਾ ਫਰਕ ਆ ਵਾ। ਆਹ ਜ਼ਿਆਦਾ ਸੋਹਣੀ ਲੱਗਣ ਦੀ ਬੋਡੀ।
ਰਾਹੁਲ ਤੇ ਹੋਰੇ ਦੰਦ ਕੱਢਣ ਲੱਗ ਪਿਆ।
ਲੈ ਵੀ ਰਾਹੁਲ ਨੂੰ ਹੀ ਪਾਤਾ ਹੀ ਗਲਤ ਕੰਮਾਂ 'ਚ। ਲੈ ਫਿਰ ਉਧਰ ਵੇਖ ਕੇ ਲੈ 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 ਲੈ, ਇਹ ਹੁੰਦੇ ਫੁਕਰੇ ਅਸਲੀ।
ਦੰਦ ਨਿਕਲਣ ਦੀ ਹੈ।
ਸਟਾਰਟ ਸਟਾਰਟ ਇਹ ਬਿਹਾਈਂਡ ਇਦਾਂ ਹੁੰਦੇ ਜੀ, ਇਦਾਂ ਬਣਦੀ ਆ ਵੀਡੀਓ। ਆਹ ਹੱਸ ਲਗੇ ਰਾਹੁਲ ਇਹ। ਬੱਤੀ ਪੰਜ ਸੌ ਨਾ? ਪੰਜ ਸੌ ਵਾਲੇ। ਠੀਕ।
ਤਿੰਨ ਵਾਰੀ ਤੇ ਗਿਣ ਲਈ।
ਉਹ ਘਟਾਈ ਜਾਂਦਾ ਜੀ ਹੋਰ।
ਨਹੀਂ ਕੁਛ ਨਹੀਂ।
ਇਹ ਇਕੱਠੇ ਪੈਸੇ ਵੇਚ ਲੈਣੇ ਇੱਕੋ ਵਾਰ।
ਚੱਲ ਵੀ ਰਾਹੁਲ ਬਾਦਸ਼ਾਹ ਦੇ ਦੇ।
ਪੰਜਾਹ ਇਹਨਾਂ ਨੇ ਦਿੱਤਾ ਉਹਨਾਂ ਨੂੰ ਹਨਾ, ਇਦਾਂ ਹੀ ਆ ਨਾ?
ਇਹਨਾਂ ਦਾ ਪਚੱਤਰ ਇੱਕ ਤੇ ਦੋ ਇੱਕ ਹੈ।
ਪਚੱਤਰ ਨਹੀਂ, ਉਹ ਹਾਂ ਸਤੱਤਰ ਆਇਆ ਤੇ ਆਇਆ ਤੇਤੀ ਹੁਣ।
ਨਹੀਂ, ਮੈਂ ਇਹਨਾਂ ਨੂੰ ਦੱਸਣਾ ਨਾ ਵੀ ਕਿਸ ਤਰ੍ਹਾਂ ਆਏ ਪੈਸੇ।
ਹੂੰ ਪਚੱਤਰ ਹਜ਼ਾਰ ਇੱਕ ਸਤੱਤਰ ਹਜ਼ਾਰ ਆਇਆ।
ਪਚੱਤਰ ਸੱਤਰ ਹਜ਼ਾਰ ਆ ਗਿਆ ਟੋਟਲ। ਠੀਕ ਹੈ ਜੀ, ਬੈਲੈਂਸ ਆ ਰਿਹਾ ਦੋ।
ਆਈਡੀ ਭਾਈ ਦੀ।
ਗੱਡੀ ਨੂੰ ਮੋਟਰਸਾਈਕਲ
ਗੱਡੀ ਗਰੀਬ ਹੈਗੇ ਆਪਾਂ। ਤੁਹਾਨੂੰ ਕਿਸੇ ਦੀ ਸ਼ਕਲ ਵੇਖ ਕੇ ਲੱਗਦਾ ਗੱਡੀ ਹੋਣੀ ਕਿਸੇ ਕੋਲ? ਵੈਸੇ ਇਹਦਾ ਵਲੋਗ ਆਣਾ ਜੀ ਜਿਹੜੀ ਮੈਂ ਬਣਾਉਣੇ ਨਾ, YouTube ਤੇ ਵੀ ਕਰ ਲਓ ਸਬਸਕ੍ਰਾਈਬ, ਨੋਟੀਫਿਕੇਸ਼ਨ ਆ ਜਾਏਗੀ ਤੁਹਾਨੂੰ।
ਹਾਂ, ਓਕੇ, Thank you bro. ਮੈਂ ਵੈਸੇ ਪਾਤਾ ਤੁਹਾਨੂੰ ਕਰਤਾ ਏ, ਤੁਸੀਂ ਵੇਖ ਲਿਓ, ਠੀਕ ਹੈ?
ਲਿੰਕ ਭੇਜ ਦੀ ਤੂੰ, ਠੀਕ ਹੈ?
ਪਰ ਮੈਨੂੰ ਪਾ ਦੇ, ਮੈਂ ਆਪੇ ਅੱਗੇ ਆਪਣੇ ਵੀ ਪੇਜ ਤੇ ਵੀ ਪਾ ਲਾਂਗਾ, ਨਾਲੇ ਤੁਹਾਡੇ ਫੋਲੋਵਰ ਹੋਰ।
ਹਾਂ ਠੀਕ ਹੈ, ਠੀਕ ਹੈ ਭਾਈ,
Okay bro, okay bro,
ਚਲੋ
okay, bye bye.
Bye bye.
Okay ਯਾਰ।
Okay guys, ਇਹ ਆਪਾਂ ਘਰ ਪਹੁੰਚ ਗਏ ਹਾਂ ਤੇ ਹੁਣ ਆਪਾਂ ਇਹਨੂੰ ਚੱਕ ਕੇ ਸੀ ਪੀ ਯੂ ਹੈਗਾ ਇੱਥੇ ਲਾਵਾਂਗੇ। ਇਹ ਮੇਰਾ ਪੁਰਾਣਾ ਸੀ ਪੀ ਯੂ ਹੈਗਾ, ਉਹ ਜੋ ਵੀ ਉੱਤੇ ਰੱਖਾਂਗੇ ਇਹਨੂੰ।
ਉੱਪਰ ਉੱਪਰ
ਇਹ ਮਹਿੰਗਾ ਹੈਗਾ ਨਾ, ਇਸ ਕਰਕੇ ਇਹਨੂੰ ਉੱਤੇ ਰੱਖਾਂਗੇ। ਵੈਸੇ ਇਹ ਵੀ ਕਿਸੇ ਟਾਈਮ ਤੇ ਮਹਿੰਗਾ ਸੀ। ਦੋ ਹਜ਼ਾਰ ਉੱਨੀ ਵਿੱਚ ਜਦੋਂ ਆਪਾਂ ਮੈਂ ਤੇ ਲਵਿਸ਼ ਨੇ ਜੋਬ ਕੀਤੀ ਸੀ ਨਾ ਪਲੱਸ ਟੂ ਕਰਕੇ, ਤੇ ਆਪਾਂ ਵੀਹ ਪੱਚੀ ਹਜ਼ਾਰ ਦਾ ਉਦੋਂ
ਹਾਂ
ਜੋਬ ਵੀ ਲੇਬਰ
ਜੋਬ
ਲੇਬਰ।
ਸਾਲਾ ਲੇਬਰ ਕਿਹੜੀ ਕਾਲ ਸੈਂਟਰ ਲੇਬਰ ਹੁੰਦੀ ਆ,
ਕ੍ਰਿਸ਼ਨਾ ਮਿਸ਼ਟਾਨ ਭੰਡਾਰ ਭੁੱਲ ਗਿਆ।
ਉਹ ਨਹੀਂ ਦੱਸਣਾ, ਉਹ ਨਹੀਂ ਦੱਸਣਾ।
ਦੇਸੀ ਘਿਓ ਦਾ ਥੋੜਾ।
ਤੇ ਉਦੋਂ ਆਪਾਂ ਇਹ ਵਾਲਾ ਸੀ ਪੀ ਯੂ ਬਣਵਾਇਆ ਸੀ ਵੀਹ ਪੱਚੀ ਹਜ਼ਾਰ ਦਾ, ਉਹ ਤੇ ਬੜਾ ਵਧੀਆ ਸੀ ਉਦੋਂ, ਅੱਠ ਜੀ ਬੀ ਰੈਮ ਹੈਗੀ ਸੀ ਇਹਦੀ, ਤੇ ਹੁਣ ਕਿੰਨੀ ਬੱਤੀ ਜੀ ਬੀ ਹੁਣ।
ਹਾਏ
ਉਦੋਂ ਮੈਂ ਤੇ ਲਵਿਸ਼ ਨੇ ਫਿਰ ਆਪਾਂ ਅੱਠ ਜੀ ਬੀ ਰੈਮ ਕਰਾਈ ਸੀ ਇਹ ਵਾਲੀ ਸੀ ਪੀ ਯੂ ਦੀ। ਸਕਰੀਨ ਵੀ ਲੈਣੀ ਆਪਾਂ ਨਵੀਂ, ਸਕਰੀਨ ਹਜੇ ਆਣੀ ਆ ਪਰ ਅੱਜ ਆਈ ਨਹੀਂ ਹਜੇ। ਹੁਣ ਇਹਨੂੰ ਚੇਂਜ ਕਰਕੇ ਆਪਾਂ ਇਹਨੂੰ ਇੱਥੇ ਰੱਖ ਦੇਣਾ।
ਚੱਲ ਕਿੰਨਾ ਚੰਗਾ ਹੁੰਦਾ ਸੀ,
ਸੁੱਟ ਓਏ, ਹੈਲੋ, ਇੱਜ਼ਤ ਕਰ, ਬਜ਼ੁਰਗ ਹੈਗਾ ਉਹ।
ਕਿੰਨਾ ਚੰਗਾ ਹੁੰਦਾ ਸੀ।
ਇਹ ਇਹ ਵਾਲਾ ਸੀ ਪੀ ਯੂ ਓਏ, ਇਹ ਸੀ ਪੀ ਯੂ ਆਲਮੋਸਟ ਪਤਾ ਆਪਾਂ ਦੋ ਹਜ਼ਾਰ ਗਿਆਰਾਂ ਚ ਲਿੱਤਾ ਸੀ, ਮੇਰੇ ਦਾਦੀ ਨੇ ਲੈ ਕੇ ਦਿੱਤਾ ਸੀ ਮੈਨੂੰ ਇਹ Computer.
ਮੂੰਹ ਇੱਧਰ ਕਰ
ਇਹ ਸਕਰੀਨ ਵੀ ਮੇਰੇ ਦਾਦੂ ਨੇ ਵਿੱਚ ਆਪਾਂ ਚੇਂਜਿੰਗ ਕਰਾਈ ਸੀ ਬਸ ਦੋ ਹਜ਼ਾਰ ਉੱਨੀ ਵਿੱਚ, ਪਰ ਉੱਦਾਂ ਇਹਦਾ ਜਿਹੜਾ ਕੈਬਿਨੇਟ ਹੈਗਾ ਦੀ ਬੋਡੀ ਹੈ ਤੇ ਦਾਦਾ ਜੀ ਨੇ ਲੈ ਕੇ ਦਿੱਤੀ ਸੀ ਦੋ ਹਜ਼ਾਰ ਗਿਆਰਾਂ 'ਚ।
ਕੀਬੋਰਡ ਲਗਾ ਦੇਣਾ, ਮਾਊਸ ਪੈਡ ਨੂੰ ਇੱਧਰ ਖਿੱਚ ਲੈ।
ਵਾਲਾ ਪੀਸੀ ਆ, ਇਹ ਟੇਬਲ ਵੀ ਦੋ ਹਜ਼ਾਰ ਗਿਆਰਾਂ 'ਚ ਲਿੱਤਾ ਸੀ, ਉਹ ਚੇਅਰ ਵੀ ਦੋ ਹਜ਼ਾਰ ਗਿਆਰਾਂ 'ਚ, ਟੇਬਲ ਵੀ ਦੋ ਹਜ਼ਾਰ ਗਿਆਰਾਂ ਨੇ, ਮਤਲਬ ਕਿੰਨੇ ਤੇਰਾਂ ਸਾਲ ਹੋ ਗਏ, ਤੇਰਾਂ ਚੌਦਾਂ ਸਾਲ ਹੋ ਗਏ ਇਹ ਚੀਜ਼ ਨੂੰ।
ਆ ਤੇ ਸਪਲਾਈ ਨੂੰ ਲਾ ਦੇਣਾ ਆਕਾ ਚੱਕ ਦੇ ਆ ਵੇਖ ਆ ਲੱਗੀ
ਤੇ ਹੁਣ ਸਾਰੀ ਚੀਜ਼ Change change ਹੋਣ ਲੱਗੀ ਆ, ਅਲੱਗ ਜਿਹਾ ਹੀ ਲੱਗਦਾ ਪਿਆ।
J K M L.
ਦੇਖ ਲਓ ਇੱਦਾਂ ਚੱਲਦਾ ਸੀ ਪੀ ਯੂ, ਇਹਦੇ ਇਨਰ ਲੁੱਕ ਹੈਗੀ ਏ ਤੇ ਇੱਦਾਂ ਦਾ ਲੱਗਦਾ ਦੂਰੋਂ, ਠੀਕ ਹੈ। ਤੇ ਬਾਕੀ ਇਹਦੀ ਪਰਫੋਰਮੈਂਸ ਆਪਾਂ ਤੁਹਾਨੂੰ ਅਗਲੇ ਤੋਂ ਅਗਲੇ ਵਲੋਗ 'ਚ ਮੈਂ ਦਿਖਾਊਂਗਾ, ਕਿਉਂਕਿ ਅਗਲਾ ਵਲੋਗ ਆ ਰਿਹਾ ਹਿਮਾਚਲ ਦਾ, ਜਿਹੜਾ ਆਪਾਂ ਨਿੱਕੂ ਦਾ ਵਿਆਹ ਹੈਗਾ ਨਾ, ਜਿਹੜਾ ਤੁਹਾਨੂੰ ਦੱਸਿਆ ਸੀ ਯਾਦ, ਤੇ ਉੱਥੇ ਜਾਣਾ ਆਪਾਂ, ਠੀਕ ਹੈ? ਠੀਕ ਹੈ, ਨਿੱਕੂ ਦਾ ਵਿਆਹ ਹੈ ਨਾ, ਅਗਲੇ ਵਲੋਗ 'ਚ ਆਪਾਂ ਨਿੱਕੂ ਦੇ ਵਿਆਹ ਚੱਲੇ ਆ। ਮਤਲਬ ਆਪਾਂ ਕੱਲ੍ਹ ਨਿਕਲਣਾ ਵਾ, ਰਾਤ ਪੈ ਗਈ ਆ। ਤੇ ਇਹਦੀ ਪਰਫੋਰਮੈਂਸ ਮੈਂ ਤੁਹਾਨੂੰ ਮਤਲਬ ਹਿਮਾਚਲ ਦਾ ਵਿਆਹ ਜਿਹੜਾ ਉਹ ਵਲੋਗ ਕਰਕੇ ਉਸ ਤੋਂ ਅਗਲੇ ਵਲੋਗ 'ਚ ਤੁਹਾਨੂੰ ਦੱਸੂੰਗਾ।
ਲਾਈ ਪਾਇਆ ਕਰਦੀ ਹੈ।
ਓਕੇ ਗਾਇਸ, ਮੈਂ ਕੋਟ ਆਪਾਂ ਉਹਨਾਂ ਡਰਾਈ ਕਲੀਨ ਕਰਾ ਲਿਆ ਆਪਾਂ, ਤੇ ਇੱਕ ਨਵਾਂ ਲਿਆ ਮੈਂ ਵਿਆਹ ਵਾਸਤੇ, ਨਵਾਂ ਲਿਆ ਤੇ ਇਹ ਵਾਲਾ ਪੁਰਾਣਾ ਹੀ ਪਿਆ ਸੀ, ਡਰਾਈ ਕਲੀਨ ਕਰਾ ਲਿਆ ਏ। ਤੇ ਇਹ ਵੀ ਜਾਏਗਾ ਨਾਲ ਆਪਣਾ ਬੋਣਾ ਵਾ, ਮੈਂ, ਲਵਿਸ਼, ਬੋਣਾ ਤੇ ਅਭੀ ਨੇ ਸ਼ਾਇਦ ਜਾਣਾ, ਪੱਕਾ ਨਹੀਂ ਹੈਗਾ ਜੇ ਮੈਨੂੰ ਫੋਨ ਨਹੀਂ ਆਇਆ, ਇੱਕੋ ਦਮ ਹੀ ਪਲਾਨ ਬਣੇਗਾ। ਹਜੇ ਫਿਲਹਾਲ ਆਪਾਂ ਤਿੰਨ ਤੇ ਰਾਹੁਲ। ਹਾਂਜੀ ਮੁੰਡਿਓ, ਪੈਕਿੰਗ ਮੈਂ ਕਰ ਲਈ ਹੈ। ਹਾਂਜੀ ਕੁੜੀਓ, ਪੈਕਿੰਗ ਮੈਂ ਕਰ ਲਈ ਹੈ।
ਤੇ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਆ, ਮਤਲਬ ਦੱਸ ਨਹੀਂ ਹੋ ਰਿਹਾ। ਮੈਂ ਸਵੇਰੇ ਨਿਕਲਣਾ ਹੈ, ਗਿਆਰਾਂ ਵੱਜ ਗਏ ਨੇ। ਉਹ ਹੁੰਦੀ ਨਾ ਜਿਹੜੇ ਜਦੋਂ ਆਪਾਂ ਜਾਣਾ ਹੁੰਦਾ ਅਗਲੇ ਦਿਨ ਤੇ ਬੜੀ ਐਕਸਾਈਟਮੈਂਟ ਹੁੰਦੀ ਵੀ ਕੱਲ ਹਿਮਾਚਲ ਜਾਣਾ, ਇੱਥੇ ਇਹਦੇ ਲਾਗੇ ਚਾਗੇ ਵੀ ਜਾਣਾ, ਜਾਣਾ ਵੀ ਉਹ ਹਿਮਾਚਲ, ਇੰਨੀ ਐਕਸਾਈਟਮੈਂਟ ਹੁੰਦੀ ਵੀ ਨਾ ਜਾਣਾ ਕੱਲ ਵਿਆਹ ਤੇ ਉਹ ਦੂਰ ਜਾਣਾ, ਇੰਨੀ ਵੀਡੀਓ ਬਣਾਉਣੀ, ਇੰਨਾ ਵਲੋਗ ਸ਼ਲੋਗ, ਵੀਡੀਓ ਵਾਡੀਓ, ਰੀਲਾਂ ਰੂਲਾਂ ਪਾਵੜ ਪੂਰੀ ਐਂਡ ਕਰਾ ਦੇਣੀ। ਮਤਲਬ ਦੱਸ ਮੈਂ ਦੱਸ ਨਹੀਂ ਸਕਦਾ ਮੈਂ ਕਿੰਨਾ ਐਕਸਾਈਟਿਡ ਹੈਗਾ ਜਾਣ ਲਈ। ਤੇ ਤੁਸੀਂ ਬਸ ਤਿਆਰ ਰਹੋ, ਥੋੜ੍ਹੇ ਦਿਨਾਂ 'ਚ ਅਗਲਾ ਵਲੋਗ ਵੀ ਆ ਜਾਏਗਾ ਹਿਮਾਚਲ ਵਾਲਾ। ਤੇ ਉਦੋਂ ਤੱਕ ਤੁਹਾਨੂੰ ਪਤਾ ਹੀ ਹੈ ਕੀ ਕਰਨਾ, ਆਪਣਾ ਖਿਆਲ ਰੱਖਿਓ। ਚੰਗਾ।